ਉਹ ਤਾਂ ਮੈਨੂੰ ਗਾਲਾਂ ਕੱਢੀ ਜਾਂਦੇ ਬੱਸ ਉਹ ਜੇ ਤੁਸੀਂ ਜੱਜ ਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਂਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤਾਂ ਪਹਿਲਾਂ ਦੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕਾਠੀ ਤੇ ਆ ਭਾਈ ਉਤਾਰ ਰੈਂਚ ਲਾ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਗੱچے ਕਨੱਟ ਪੁੱਛਿਓ ਕਹਿੰਦੇ ਨੋ ਚਿਕਨਟ ਵੀ ਡੋਨਟ ਨੋ ਅਬਾਊਟ ਚਿਕਨਟ ਉਹਦਾ ਮੈਨੂੰ ਗਾਲਾਂ ਗੱਡੀ ਜਾਂਦੇ ਬਸ ਹੋਰ ਕੋਈ ਕੰਮ ਨਹੀਂ ਆ ਤੜਕੇ ਉੱਠ ਕੇ ਮੈਨੂੰ ਗਾਲਾਂ ਘੱਡਣ ਲੱਗ ਜਾਂਦੇ ਨੇ ਮੈਂ ਕੀ ਵਿਗਾੜਦਾ ਵੀ ਪੰਜਾਬ ਦਾ ਨਾ ਜੀ ਕਹਿੰਦੇ ਇਹ ਕਿਉਂ ਆ ਗਿਆ ਇੱਥੇ ਉਹ ਜੇ ਤੁਸੀਂ ਜੱਜ ਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤੁਹਾਡੇ ਕਰਕੇ ਤੁਹਾਡੀਆਂ ਗਰਤੂਤਾ ਕਰਕੇ ਇੱਥੇ ਆਏ ਆ ਹੁਣ ਕਹਿੰਦੇ ਆਏ ਕਿਉਂ ਨੇ ਹੁਣ ਅਸੀਂ ਕੰਮ ਸਿੱਖ ਕੇ ਹੁਣ ਨਹੀਂ ਜਾਂਦੇ ਨੂੰ ਕੰਮ ਸਿੱਖ ਗਏ ਸੀ ਤਾਂ ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ ਸਾਈਕਲ ਸਿੱਖਣ ਵੇਲੇ ਕੀ ਹੁੰਦਾ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਉੰਤਕਾ ਜੀ ਤੇ ਆ ਭਾਈ ਠੀਕ ਹੈ ਨਾ ਇਹ ਕਿਰਪਾ ਥੋੜੀ ਐ ਕੰਮ ਲੋਕਾਂ ਦਾ ਕੋਈ ਗਲਤੀ ਹੋ ਜੇ ਸਾਥੋਂ ਅਸੀਂ ਵੀ ਇਨਸਾਨ ਆ 16 ਕਲਾ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ ਕੋਈ ਗਲਤੀ ਹੋ ਜੇ ਸਾਥੋਂ ਜੇ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ ਜਦੋਂ ਮਰਜ਼ੀ ਮੋੜਾ ਫੜ ਕੇ ਰੋਕ ਲਿਓ ਕੰਨ ਫੜ ਕੇ ਰੋਕ ਲਿਓ ਭਾਈ ਕਾਕਾ ਐ ਕਰ ਉਹ ਇਸ ਤਾ ਥੋੜੇ ਚ ਰਹਿਣ ਵਾਲੇ ਆ। ਸੋ ਇਹਨਾਂ ਦਾ ਕਾਫੀ ਬੁਰਾ ਹਾਲ ਹੈ ਮੈਨੂੰ ਅੰਦਰੋਂ ਕਈ ਵਾਰੀ ਪੋਟਾਂ ਮਿਲ ਜਾਂਦੀਆਂ ਨੇ। ਅਕਾਲੀ ਤੇ ਕਾਂਗਰਸ ਤਾਂ ਕੰਦਾ ਫੜਫੜ ਤੁਰਨ ਲੱਗ ਗਏ ਹੁਣ। ਆ ਸਿੱਧਾ ਤੁਰਿਆ ਨਹੀਂ ਜਾਂਦਾ। ਕਾਰਨ ਸੋਚੀ ਤਾਂ ਇਹ ਬੈਠੇ ਸੀ ਬਾਰੀ ਆਊਗੀ। ਹੁਣ ਬਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ ਉਹ ਕਹਿੰਦੇ ਅੱਛਾ 5 ਸਾਲੇ ਨੇ ਤਾਂ ਕੱਟੇ ਨਹੀਂ ਜਾਣੇ ਅਗਲੇ ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹ ਹੈ ਜੀ ਨੇ ਉਹਨੂੰ ਹੋਰ ਕੱਖ ਨਹੀਂ ਆਉਂਦਾ ਆਪਾਂ ਤਾਂ ਹੋਰ ਕੰਮ ਕਰ ਲਾਂਗੇ ਆਪਾਂ ਨਾ ਕੀ ਇਹ ਮੈਂ ਤਾਂ ਇੰਜਣ ਵੀ ਬੰਨਣ ਜਾਣਦਾ ਆ ਆਸ਼ਾ ਟਰੈਕਟਰ ਚਲਾਉਂਦੇ ਨੇ ਕਿਉਂਕਿ ਮਾੜਾ ਟਰੈਕਟਰ ਮਿਸਤਰੀ ਬਣਾਉਂਦਾ ਜੀ ਦੋ ਵਾਰੀ ਤਾਂ ਬਾਹਾਂ ਤੋੜੀ ਹੋਈ ਹੈ ਜੀ ਹੈਂਡਲ ਨੇ ਅੱਪਾ ਦਾ ਕੋਈ ਹੋਰ ਕੰਮ ਵੀ ਕਰ ਲਾਂਗੇ ਇਹਨਾਂ ਦੇ ਜਵਾਕਾਂ ਨੂੰ ਅੱਖ ਨਹੀਂ ਹੁੰਦਾ ਇਹ ਤਾਂ ਇੱਧਰ ਹੀ ਰਹਿੰਦੇ ਨੇ ਬਸ ਜੇ ਚੇਅਰਮੈਨਾਂ ਆ ਬਣਨੇ ਨੇ ਨਾ ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆ ਕੀ ਹੋ ਗਿਆ ਯਾਰ ਸويس ਕਰਕੇ ਤੁਹਾਡੇ ਕੋਲੇ ਆਇਆ মিডিਆ ਖੜਾ ਹੈ ਅਮਰਗੜ ਦਾ ਮੇਰੇ ਮਿੱਤਰ ਨੇ ਪੁਰਾਣੇ ਇਹਨਾਂ ਦੇ ਕੈਮਰਾ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ ਹੁਣੇ-ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਇਆ ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲਓ ਆਰਟੀ ਅੰਡ ਕਮਿਸ਼ਨ ਬਾਰੇ ਹੁਣੇ ਵਧਾ ਦਿਓ ਕਿਉਂਕਿ ਅਸੀਂ ਖੱਜਲ ਖਵਾਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ ਔਰ ਐਫਸੀਆਈ ਨੇ ਚੱਕਣਾ ਹੁੰਦਾ ਹੁੰਦਾ ਹੋਏ ਸੋ ਮੈਂ ਤਾਂ ਮਨ ਤਾਂ ਲੋਕਾਂ ਜਾਏ ਬੈ ਨਾ ਮੇਰਾ ਦਿਲ ਨਹੀਂ ਲੱਗਦਾ ਜੇ ਮੈਂ 2 ਦਿਨ ਘਰੇ ਰਹਿ ਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ ਯਾਰ ਵੀ 2 ਦਿਨ ਹੋ ਗਏ ਕਿਤੇ ਗਈ ਹੀ ਨਹੀਂ ਇਹ ਸਾਲ ਚ 2 ਦਿਨ ਹੀ ਨਿਕਲਦੇ ਸੀ ਉਹ ਮੈਨੂੰ ਦੱਸਿਆ ਸਿਕਿਉਰਿਟੀ ਵਾਲਿਆਂ ਨੇ ਜਿਹੜੇ ਗੱਡੀਆਂ ਉਹ ਗੱਡੀਆਂ ਤਾਂ ਉਹੀ ਨੇ ਨਾ ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਬੈਟਰੀ ਨਾ ਸੌਂਜੇ ਕਿਤੇ ਕਿਉਂਕਿ ਉਹ ਕਿੜੇ ਤੋਰਦੇ ਸੀ ਕਿਤੇ ਜਾਂਦੇ ਸੀ ਲੈਨ ਨੂੰ ਸ਼ਰਤ ਲਾ ਲਓ ਬੈਟਰੀ ਸੌਣ ਦਾ ਵੀ ਨਹੀਂ ਪਤਾ ਹੋਣਾ ਇਹਨਾਂ ਨੂੰ ਵੀ ਬੈਟਰੀ ਸੌਂਦੀ ਕਿਵੇਂ ਹੁੰਦੀ ਹੈ ਕੀ ਹੁੰਦਾ ਇਹ ਆ ਪਤਾ ਅਮਰਗੜ ਵਾਲਿਆਂ ਪਤਾ ਮਿਸਤਰੀਆਂ ਦਾ ਇਲਾਕਾ ਹੈ ਤਾਂ ਬਾਗੜੀਆਂ ਅਮਰਗੜ ਨਾ ਬਸਾਰਾ ਇਹ ਤਾਂ ਹਰ ਘਰ ਚ ਨਾਟਾ 192 ਦੀ ਚਾਬੀ ਐ ਤੋਤਾ ਰੈਂਚ ਲੈ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਜ ਚਿਕਨਟ ਪੁੱਛਿਓ ਕਹਿੰਦੇ ਨੋ ਚਿਕਨਟ ਵੀ ਡੋਨਟ ਨੋ ਅਬਾਊਟ ਚਿਕਨਟ ਸਬ ਤੁਸੀਂ ਸਹਾਤ ਦਿਓ ਐਸੇ ਸਭ ਕੇ ਇਹਨਾਂ ਨੂੰ ਸਿਖਾਵਾਂਗੇ ਜਿਹੜਾ ਇਹਨਾਂ ਨੇ ਆਪਣੀਆਂ نسلਾਂ ਖਰਾਬ ਕੀਤੀਆਂ ਆਪਾਂ ਇਹਨਾਂ ਨੂੰ ਦੱਸਾਂਗੇ ਕਿ ਜੇ ਆਮ ਲੋਕਾਂ ਦੇ ਹੱਥ 'ਚ ਰਾਜ ਆ ਜਾਏ ਤਾਂ ਆਮ ਲੋਕ ਕਿਵੇਂ ਆਪਣਾ ਤਸਵਰ ਆਪਣੇ ਹਾਲਾਤ ਬਦਲ ਸਕਦੇ ਆ ਬਸ਼ਰਤੇ ਕਿ ਆਮ ਲੋਕਾਂ ਦੇ ਹੱਥ 'ਚ ਰਾਜ ਆ ਜਾਏ